ਤਸ਼ੱਦਦ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਤਸ਼ੱਦਦ ਕਰਨ ਵਾਲੀ ਮਹਿਲਾ ਤੇ ਕੇਸ ਦਰਜ ਕਰ ਲਿਆ ਗਿਆ ਹੈ। ਲੁਧਿਆਣਾ ਤੋਂ ਇਹ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਮਾਸੂਮ ਦਾ ਪਿਤਾ ਉਸ ਦੀ ਮਾਂ ਦੀ ਮੌਤ ਤੋਂ ਬਾਅਦ ਬੱਚੀ ਨੂੰ ਇੱਥੇ ਲੁਧਿਆਣਾ ਇੱਕ ਘਰ ਦੇ ਵਿੱਚ ਛੱਡ ਗਿਆ ਸੀ, ਜਿੱਥੇ ਕਿ ਉਸ ਘਰ ਦੀ ਮਾਲਕਣ ਦੇ ਵੱਲੋਂ ਬੱਚੀ ਕੋਲੋਂ ਬਾਲ ਮਜ਼ਦੂਰੀ ਕਰਵਾਈ ਜਾ ਰਹੀ ਸੀ। ਇੱਥੋਂ ਤੱਕ ਕਿ ਨਾ ਤਾਂ ਉਸ ਨੂੰ ਖਾਣ ਦੇ ਲਈ ਰੋਟੀ ਦਿੱਤੀ ਜਾ ਰਹੀ ਸੀ ਤੇ ਜੇਕਰ ਉਹ ਬੱਚੀ ਦੀ ਕੋਈ ਗਲਤੀ ਹੋ ਜਾਂਦੀ ਸੀ ਤੇ ਉਸ ਦੇ ਉੱਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਢਾਇਆ ਜਾਂਦਾ ਸੀ। ਤੇ ਜਦੋਂ ਉਸ ਬੱਚੀ ਦੀ ਵੀਡੀਓ ਵਾਇਰਲ ਹੁੰਦੀ ਹੈ, ਵੀਡੀਓ ਜਿਹੜੀ ਹੈ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਸਿੰਘ ਮਿੰਟੂ ਵੀਰ ਹੋਣਾ ਕੋਲ ਪਹੁੰਚਦੀ ਹੈ, ਤਾਂ ਉਹ ਮੌਕੇ ਤੇ ਪਹੁੰਚਦੇ ਨੇ। ਹਾਲਾਂਕਿ ਉਸ ਸਮੇਂ ਉਸ ਘਰ ਦੀ ਮਾਲਕਣ ਦੇ ਵੱਲੋਂ ਵੀ ਕਾਫੀ ਜ਼ਿਆਦਾ ਬਹਿਸਬਾਜ਼ੀ ਕੀਤੀ ਜਾਂਦੀ ਹੈ ਤੇ ਹੁਣ ਇਹ ਮਾਮਲਾ ਜੋ ਹੈ ਪੁਲਿਸ ਦੇ ਧਿਆਨ ਦੇ ਵਿੱਚ ਆ ਚੁੱਕਿਆ ਹੈ ਤੇ ਪੁਲਿਸ ਦੇ ਵੱਲੋਂ ਮੁਸਤੈਦੀ ਵਰਤਦੇ ਹੋਏ ਉਸ ਮਹਿਲਾ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ, ਜਿਸ ਦੇ ਵੱਲੋਂ ਜੋ ਹੈ ਨਿੱਕੀ ਜੀ ਬਾਰਾਂ ਸਾਲ ਦੀ ਮਾਸੂਮ ਬੱਚੀ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ ਸੀ, ਕਿਉਂਕਿ ਇਸ ਬੱਚੀ ਦੀ ਵੀਡੀਓ ਵਾਇਰਲ ਹੁੰਦੀ ਹੈ ਕਿ ਕਿਵੇਂ ਕੂੜੇਦਾਨ ਦੇ ਕੋਲ ਬੈਠ ਕੇ ਉਹ ਬੱਚੀ ਜਿਹੜੀ ਹੈ ਕੂੜੇ ਦੇ ਵਿੱਚੋਂ ਖਾਣਾ ਕੱਢ ਕੇ ਖਾ ਰਹੀ ਹੁੰਦੀ ਹੈ ਤੇ ਉਸ ਵੀਡੀਓ ਦੇ ਵਿੱਚ ਉਹ ਬੱਚੀ ਇਹ ਵੀ ਕਹਿੰਦੀ ਹੈ ਕਿ ਮੈਨੂੰ ਆਂਟੀ ਬਹੁਤ ਮਾਰਦੀ ਹੈ, ਮੈਨੂੰ ਬਹੁਤ ਜ਼ਿਆਦਾ ਮੇਰੇ ਤੋਂ ਕੰਮ ਕਰਵਾਇਆ ਜਾਂਦਾ ਹੈ, ਮੇਰੇ ਨਾਲ ਬਹੁਤ ਜ਼ਿਆਦਾ ਗਲਤ ਵਤੀਰਾ ਵਰਤਿਆ ਜਾਂਦਾ ਹੈ। ਇਸ ਤਰ੍ਹਾਂ ਦੇ ਲਫ਼ਜ਼ ਉਸ ਬੱਚੀ ਦੇ ਵੱਲੋਂ ਵੀਡੀਓ ਦੇ ਵਿੱਚ ਬੋਲੇ ਜਾ ਰਹੇ ਸਨ। ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀ ਹੈ ਤੇ ਜਦੋਂ ਇਹ ਵੀਡੀਓ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਕੋਲ ਪਹੁੰਚਦੀ ਹੈ ਤਾਂ ਆਪਣੀ ਟੀਮ ਲੈ ਕੇ ਮੌਕੇ ਤੇ ਪਹੁੰਚਦੇ ਨੇ। ਹਾਲਾਂਕਿ ਜਿਸ ਘਰ ਦੇ ਵਿੱਚ ਉਸ ਲੜਕੀ ਦੇ ਨਾਲ ਤਸ਼ੱਦਦ ਢਾਇਆ ਜਾ ਰਿਹਾ ਸੀ, ਉਸ ਘਰ ਦੀ ਮਾਲਕਣ ਦੇ ਵੱਲੋਂ ਦਰਵਾਜ਼ਾ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ। ਜਦੋਂ ਧੱਕੇ ਨਾਲ ਘਰ ਦੇ ਵਿੱਚ ਦਾਖਲ ਹੁੰਦੀ ਹੈ ਸੰਸਥਾ ਦੇ ਅਧਿਕਾਰੀ, ਤਾਂ ਉਸ ਵੇਲੇ ਕਾਫੀ ਜ਼ਿਆਦਾ ਬਹਿਸ ਵੀ ਵੇਖਣ ਨੂੰ ਮਿਲਦੀ ਹੈ। ਤਾਂ ਜਿੱਥੇ ਗ- ਇਹ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰ ਲਿਆ ਗਿਆ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕੀ ਮਾਮਲਾ ਸਰ ਤੁਸੀਂ ਜਿਹੜਾ?
ਇੱਕ ਚਾਈਲਡ ਵੈਲਫੇਅਰ ਕਮੇਟੀ ਵੱਲੋਂ ਸਾਨੂੰ ਇੰਟੀਮੇਸ਼ਨ ਆਈ ਸੀ ਜੀ ਕਿ ਉਹਨਾਂ ਨੇ ਬੱਚਾ ਰੈਸਕਿਊ ਕੀਤਾ ਹੈਗਾ ਤੇ ਹਸਪੀਟਲ ਦੇ ਵਿੱਚ ਐਡਮਿਟ ਕਰਵਾਏ ਹੈਗੇ, ਤੇ ਆਪਾਂ ਫਿਰ ਉਹ ਕੰਸਰਨਡ ਬੱਚੇ ਦੀ ਜਿਹੜੀ ਸਟੇਟਮੈਂਟ ਰਿਕਾਰਡ ਕਰਕੇ ਤੇ ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ। ਤਿੰਨ ਸੌ ਸੋਲਾਂ number F I R division number ਪੰਜ ਥਾਣਾ ਦੇ ਵਿੱਚ ਰਜਿਸਟਰ ਹੋਈ ਹੈ ਜੀ।
ਜੀ ਸਰ, ਕੁੱਲ ਕਿੰਨੇ ਆਰੋਪੀ ਤੁਸੀਂ ਬਣਾਏ ਸਰ ਇਹਦੇ?
ਅ, ਬੱਚੇ ਦੀ ਸਟੇਟਮੈਂਟ ਦੇ ਅਕੋਰਡਿੰਗਲੀ ਓਨਰ ਹੈਗਾ ਹੈ ਜਿਹੜਾ ਅ, ਹਰਮੀਤ ਸੂਦ, ਲੇਡੀਜ਼ ਹੈਗੇ, ਪਾਵਰਕਾਮ ਤੋਂ ਰਿਟਾਇਰਡ EMPLOYEES ਨੇ, ਉਹਨਾਂ ਦੇ ਅਗੇਂਸਟ ਐਫ ਆਈ ਆਰ register ਹੋਈ ਹੈ।
ਸਰ, ਕਦ ਤੋਂ ਬੰਧਕ ਬਣਾਇਆ ਗਿਆ ਸੀ ਬੱਚੇ ਨੂੰ?
ਇਹ ਪਿਛਲੇ ਦੋ ਸਾਲ ਤੋਂ ਉੱਥੇ ਹੈ ਜਿਹੜਾ ਜੀ ਕੰਮ ਕਰ ਰਹੇ ਹੈਗੇ। ਲੜਕੀ ਦੇ ਫਾਦਰ ਉਹਨਾਂ ਨੂੰ ਛੱਡ ਗਏ ਸੀ, ਸੋ ਫਰੋਮ ਲਾਸਟ ਟੂ ਇਅਰ ਜਿਹੜੇ ਹੈਗੇ ਨੇ ਉੱਥੇ ਕੰਮ ਕਰ ਰਹੇ ਸੀ।
ਕਿਆ ਇਹ ਬੱਚੇ ਨੂੰ ਖਾਣ ਪੀਣ ਨੂੰ ਦਿੱਤਾ ਜਾਂਦਾ ਸੀਗਾ?
ਨਹੀਂ, ਇਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਅੱਗੇ ਆਏਗਾ ਜੀ।
ਤੇ ਕਿਸੇ ਅਰੈਸਟ ਹੋਈ ਸਰ ਤੱਕ?
ਨਹੀਂ, ਹਲੇ ਅਰੈਸਟ ਇਹਦੇ ਵਿੱਚ ਨਹੀਂ ਹੋਈ ਜੀ, ਅ, ਕਾਰਵਾਈ ਚੱਲ ਰਹੀ ਹੈ।